ਭੰਨ ਤੋੜ ਉਹਨਾਂ ਨੇ ਕੀਤੀ ਆ ਕੇ।
ਕਿਹਨੇ?
ਜਿਹੜੀ ਇਹ ਗਮਦੂਰ ਦੇ ਨਾਲ ਉੱਥੇ ਪੁਲਿਸ ਖੜੀ ਸੀ।
ਅੱਛਾ।
ਪੱਪੂ ਦੇ ਨਾਲ।
ਅੱਛਾ।
ਉੱਥੇ ਇਹ ਜਿਹੜੇ ਉਹਦੇ ਆਪਣਾ ਘਰਾਂ ਦੇ ਸੀਗੇ ਬੰਦੇ।
ਜੀ ਜੀ।
ਤੇ ਬਾਕੀ ਦੇ ਆ ਘਰਾਂ ਦੇ ਸੀਗੇ ਨਾਲ। ਹਾਂਜੀ, ਇਹਨਾਂ ਨੇ ਕੀਤੀ ਆ ਭੰਨ ਤੋੜ।
ਤੁਸੀਂ ਸੀਗੇ ਇੱਥੇ ਜਦੋਂ ਘਟਨਾ ਹੋਈ ਹੈ ਜੀ?
ਅਸੀਂ ਹੈ ਹੀ ਨਹੀਂ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਇਹ ਤੋੜ ਭੰਨ ਕਿਹਨੇ ਕੀਤੀ ਹੈ?
ਤਾਂ ਤੋੜ ਭੰਨ ਦਾ ਸਾਨੂੰ ਪਤਾ ਹੀ ਹੈ ਜੀ, ਜਦੋਂ ਪੁਲਿਸ ਆਉਂਦੀ ਸੀਗੀ ਫਿਰ ਇੱਥੇ।
ਅੱਛਾ, ਪੁਲਿਸ ਨੇ ਕੀਤੀ ਹੈ।
ਹਾਂ, ਪੁਲਿਸ ਨੇ ਨਾਲ ਕਰਾਈ ਹੈ।
ਠੀਕ ਹੈ। ਤੁਹਾਡਾ ਕੀ ਸੰਬੰਧ ਹੈ ਜੀ ਕੁਲਦੀਪ ਸਿੰਘ ਨਾਲ?
ਮੈਂ ਜੀ ਉਹਦਾ ਚਾਚਾ।
ਸਕੇ ਚਾਚਾ ਤੁਸੀਂ ਤੇ ਉਹਦੇ? ਸਕੇ
ਘਰਾਂ ਚੋਂ।
ਘਰਾਂ ਚੋਂ। ਠੀਕ ਹੈ।
ਘਰੋਂ ਚੋਂ ਮੰਨ ਕੇ ਚੱਲ ਵੀ ਇਹ ਤਿੰਨ ਭਰਾ ਸੀ ਮੇਰੇ ਬਾਪੂ ਵਰਗੇ।
ਠੀਕ ਹੈ ਜੀ, ਠੀਕ।
ਉਹ ਇੱਥੇ ਆ ਗਿਆ ਸੀ, ਅਸੀਂ ਅੰਦਰਲੇ ਘਰਾਂ 'ਚ ਰਹਿ ਗਏ ਸੀਗੇ।
ਠੀਕ ਹੈ ਜੀ।
ਹਾਂਜੀ।
ਤੇ ਘਟਨਾ ਜਿਹੜੀ ਘਟੀ ਹੈ, ਕਾਰਨ ਕੀ ਘਟਨ ਦਾ ਕਾਰਨ?
ਕਾਰਨ ਜੀ, ਜਿਹੜਾ ਆ ਜਾਂਦਾ ਨਾ ਪਾਣੀ ਇਹਨਾਂ ਘਰਾਂ ਦਾ, ਇਹ ਵੀ ਉਹਨਾਂ ਦੇ ਹੀ ਆਹ ਪਰਲੇ ਜ਼ਿਮੀਂਦਾਰ। ਇਹਨਾਂ ਦਾ ਪਾਣੀ ਪਹਿਲਾਂ ਬੈਂਕ ਦੇ ਕੋਲ ਦੀ ਜਾਂਦਾ ਸੀ, ਖਾਲਾ ਪੱਕਾ ਬਣਿਆ ਹੋਇਆ ਉਹਦੇ ਹੇਠਾਂ। ਉੱਤੇ ਇਹਨਾਂ ਨੇ ਮਿੱਟੀ ਪਾ ਕੇ ਉਹਦੇ ਮੰਨ ਕੇ ਚੱਲੋ ਵੀ ਉਹ ਲੋਕ ਟਾਇਲ ਚੰਤੀ ਬੰਦ ਕਰਤਾ। ਤੇ ਉਹਨਾਂ ਨੇ ਉਹ ਕਰਨ ਦੇ ਬਜਾਏ ਪਾਣੀ ਇੱਧਰ ਲਿਆ ਕੇ ਆਹ ਪਾਈਪ ਜਾਂਦੇ ਆ ਇਹਨਾਂ 'ਚ ਪਾਉਂਦੇ ਸੀਗੇ। ਇਹਨਾਂ 'ਚ ਪੈਂਦਾ ਸੀ ਕੱਸੀ ਦਾ ਪਾਣੀ, ਚੰਗਾ ਪਾਣੀ ਉਧਰੋਂ ਕੱਸੀ ਦਾ ਆ ਕੇ ਪੈਂਦਾ ਸੀ। ਇਹ ਗੰਦੇ ਨਾਲੇ ਦਾ ਪਾਣੀ ਲੈਟਰਿੰਗਾਂ ਦਾ ਇੱਥੇ ਪਾਉਂਦੇ ਸੀਗੇ ਜੀ ਪਾਣੀ। ਆਹ ਗੱਲ ਹੈ ਜੀ ਬਸ।
ਸਰਪੰਚ ਨੂੰ ਮਨਾ ਕਰਦੇ ਰੁਕਦਾ ਸੀ?
ਹਾਂ, ਸਰਪੰਚ ਮਨਾ ਕਰਦਾ।
ਨਹੀਂ, ਸਰਪੰਚ ਖੁਦ ਗਿਆ ਸੀ ਜਾਂ ਲੋਕਾਂ ਦੇ ਕਹਿਣ ਤੇ ਗਿਆ ਸੀ ਜੀ?
ਸਰਪੰਚ ਇੱਥੋਂ ਗਿਆ ਸੀਗਾ ਜੀ ਬੀੜਗਾ ਵਾਲਿਆਂ ਨੂੰ ਨਾਲ ਲੈ ਕੇ।
ਨਹੀਂ, ਲੋਕਾਂ ਦੇ ਕਹਿਣ ਤੇ ਗਿਆ ਸੀ ਜਾਂ ਆਪਦੀ ਮਰਜ਼ੀ ਨਾਲ ਹੀ ਗਿਆ ਸਰਪੰਚ? ਜਿਵੇਂ ਲੋਕ ਸਰਪੰਚ ਕੋਲੇ ਕੰਪਲੇਂਟ ਲੈ ਕੇ ਆਉਂਦੇ ਆ।
ਇੱਥੇ ਆਉਂਦੇ ਸੀਗੇ।
ਅੱਛਾ।
ਵੀ ਸਾਡੇ ਪਾਣੀ ਦਾ ਨਿਕਾਸ ਕਰਾ। ਇਹਨੇ ਥਾਣੇ 'ਚ ਵੀ ਗਿਆ ਸੀਗਾ, ਥਾਣੇ ਵਾਲਿਆਂ ਨੇ ਨਹੀਂ ਇਹਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਨਹੀਂ ਇਹਦੀ ਗੱਲ ਸੁਣੀ। ਇਹਨੇ ਫਿਰ ਲਿਆ ਕੇ ਬੀੜਗਾ ਵਾਲਿਆਂ ਨੂੰ ਇੱਥੇ ਐਂ ਵਿਖਾਉਂਦਾ ਗਿਆ ਵੀ ਆਹ ਘਰਾਂ ਦਾ ਪਾਣੀ ਮੁੜ ਕੇ ਜੀ ਵੀ ਉਧਰ ਪਾਉਣਾ ਪੈਂਦਾ, ਉਧਰ ਸੀ ਜਾਂਦਾ ਹੁੰਦਾ ਸੀ।
ਠੀਕ ਹੈ ਜੀ।
ਤੇ ਉਹ ਇੱਧਰ ਲਿਆਉਣਾ ਚਾਹੁੰਦੇ ਸੀਗੇ। ਉਹ ਬੀੜਗਾ ਵਾਲਿਆਂ ਦੇ ਵੀ ਕੈਮਰੇ ਕੂਮਰੇ ਭੰਨੇ ਗਏ ਜਦੋਂ ਗੱਲ ਪੈ ਗਈ।
ਠੀਕ ਹੈ ਜੀ। ਤੁਹਾਡੇ ਕਹਿਣ ਦਾ ਮਤਲਬ ਜਦੋਂ ਕੁਲਦੀਪ ਸਿੰਘ ਮੀਡੀਆ ਵਾਲੇ ਮੌਜੂਦ ਸੀ ਔਰ ਉਹਨਾਂ ਨੂੰ ਉੱਥੇ ਦਿਖਾਉਣ ਗਿਆ, ਮੀਡੀਆ ਵਾਲੇ ਨਾਲ ਸੀ ਤੁਸੀਂ ਕਹਿ ਰਹੇ ਹੋ?
ਹਾਂ ਜੀ।
ਉੱਥੋਂ ਜਿਹੜਾ ਵਿਵਾਦ ਸ਼ੁਰੂ ਹੋਇਆ।
ਹਾਂ।
ਪਰ ਦੂਜੀ ਧਿਰ ਤਾਂ ਕਹਿ ਰਹੀ ਹੈ ਕਿ ਉਹ ਸਾਡੇ ਘਰੇ ਆ ਕੇ ਗਲ ਪਏ ਸੀ, ਉਹ ਕੁੱਟਣ ਮਾਰਨ ਆਏ ਸਾਡੀਆਂ ਬੁੜੀਆਂ ਨੂੰ।
ਨਹੀਂ ਜੀ, ਨਹੀਂ ਨਹੀਂ, ਬੀੜਗਾ ਬਣਾ ਕੇ ਉਹ ਗਾਂਹ ਲੰਘ ਗਏ ਸੀਗੇ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ।
ਉੱਥੋਂ ਆਵਾਜ਼ ਮਾਰ ਕੇ ਮੋੜੇ ਗਏ ਆ।
ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਦੀ ਕੁੱਟਮਾਰ ਹੋਈ ਉੱਥੇ?
ਹਾਂ, ਫਿਰ ਕੁੱਟਮਾਰ ਕੀਤੀ ਹੈ ਇਹਨਾਂ ਨੇ।
ਠੀਕ ਹੈ ਜੀ।
ਕੈਮਰਾ ਭੰਨਿਆ ਗਿਆ ਬੀੜਗੇ ਵਾਲੇ ਦਾ।
ਧਰਨੇ ਦਾ ਕੀ ਮਤਲਬ ਸੀ ਲਾਉਣ ਦਾ ਜੀ?
ਧਰਨਾ ਉਸ ਤੋਂ ਬਾਅਦ ਲੱਗਦਾ।
ਧਰਨਾ ਜੀ ਇਹ ਇਹਨਾਂ ਨੇ ਉਦੋਂ ਬਾਅਦ ਲੱਗਿਆ ਧਰਨਾ। ਮੈਂ ਉੱਠ ਗਿਆ ਸੀ ਜੈਤੋ। ਜਦੋਂ ਇਹਨਾਂ ਦੀ ਕੁੱਟਮਾਰ ਹੋਈ ਆ ਉਦੋਂ ਮੈਂ ਅੱਡੇ ਤੇ ਖੜਾ ਸੀ, ਮੈਂ ਬਿੱਲ ਭਰਨ ਗਿਆ ਸੀ ਇਹ ਆ ਕੇ ਜਦੋਂ ਮੈਂ ਆਇਆ, ਮੇਰੇ ਆਉਂਦੇ ਨੂੰ ਧਰਨਾ ਬਿਲਕੁਲ ਲੱਗ ਚੁੱਕਿਆ ਸੀਗਾ, ਚਾਲੂ ਸੀਗਾ ਉੱਥੇ ਜਾ ਕੇ ਮੈਂ ਖੜ ਗਿਆ ਬਸ।
ਜੀ। ਜੀ। ਜੀ।
ਇਹ ਜਿਹੜਾ ਐਸਆਈ ਸੀਗਾ, ਐਸਆਈ ਕੀ ਉਹਦਾ ਨਾਮ, ਦੇਸ਼ ਕੁਮਾਰ ਹੀ ਹੈ ਨਾ, ਦੇਸ਼ ਕੁਮਾਰ ਐਸਆਈ ਦੇ ਜ਼ਿੰਮੇਵਾਰੀ ਸੀ ਇਹ, ਉਹਦੇ ਕਹਿਣ ਦੇ ਵਿੱਚ ਹੋਇਆ ਸੀ ਇਹ ਕਾਰਵਾਈ।
ਨਹੀਂ, ਜਦੋਂ ਇਹਨਾਂ ਦੀ ਕੁਲਦੀਪ ਹੋਰਾਂ ਦੀ ਕੁੱਟਮਾਰ ਹੋਈ ਹੈ ਜੀ, ਉਸ ਤੋਂ ਬਾਅਦ ਇਹ ਕੰਪਲੇਂਟ ਕਰਨ ਗਏ ਆ ਤਾਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ?
ਹਾਂਜੀ। ਕੰਪਲੇਂਟ ਕਰਨ ਗਏ ਨਹੀਂ ਜੀ ਇਹ।
ਅੱਛਾ।
ਇਹਨਾਂ ਨੇ ਫਿਰ ਇੱਥੇ ਧਰਨਾ ਹੀ ਲਾ ਲਿਆ ਫਿਰ ਉਸ ਗੱਲ ਦੇ ਵਿੱਚ ਵੀ ਜਦੋਂ ਆਈ ਪੁਲਿਸ, ਪੁਲਿਸ ਨੂੰ ਦੱਸਿਆ ਵੀ ਸਾਡੀ ਕੁੱਟਮਾਰ ਕੀਤੀ ਸੀਗੀ, ਤੇ ਪੁਲਿਸ ਨੇ ਉਹਨਾਂ ਦੀ ਗੱਲ ਨਹੀਂ ਸੁਣੀ, ਉਧਰਲੇ ਪਾਸੇ ਹੋ ਗਈ ਉਹ ਬਸ, ਉਧਰ ਪੱਪੂ ਕੰਨੀ।
ਠੀਕ ਹੈ, ਠੀਕ ਹੈ।
ਪੁਲਿਸ ਦਾ ਜੀ। ਠੀਕ ਹੈ ਜੀ। ਬਾਕੀ ਦਾ ਜਿਹੜਾ ਸੀਗਾ ਧਰਨਾ ਚੁਕਾਉਣ ਦਾ ਮਸਲਾ, ਧਰਨੇ ਚੁਕਾਉਣ ਦਾ ਵੀ ਹੋ ਗਿਆ ਸੀ, ਸਾਰਾ ਸੈਟਿੰਗ ਹੋ ਗਈ ਸੀਗੀ। ਉਹਦੇ ਤੇ ਪਰਚਾ ਲਿਖਿਆ ਗਿਆ ਸੀ, ਡੀਐਸਪੀ ਸੀਗਾ। ਉਹ ਸਾਰਾ ਜਦੋਂ ਕਰਦੇ ਕਰਾਉਂਦੇ ਪਲਾਨ ਇਹਨਾਂ ਦਾ ਬਣਾਇਆ ਗਿਆ ਸੀ ਪੁਲਿਸ ਦਾ ਵੀ ਇਹਨਾਂ ਤੇ ਆਪਾਂ ਲਾਠੀ ਚਾਰਜ ਕਰ ਦੇਣਾ ਹੈ।
ਵੀ ਤਸ਼ੱਦਦ ਕਰਨਾ ਇਹਨਾਂ ਨੇ।
ਹਾਂ।
ਧਰਨਾ ਚੱਕਣ ਦੀ ਗੱਲ ਹੋ ਗਈ ਸੀ ਮਤਲਬ?
ਹਾਂ, ਧਰਨਾ ਚੱਕਣ ਦੀ ਜਮਾਂ ਗੱਲ ਹੋ ਗਈ ਸੀ। ਧਰਨਾ ਚੱਕਦੇ ਸੀ ਜਦੋਂ ਉਹ ਸਾਈਨ ਸੂਨਸ ਕਰਾ ਲਏ ਸੀ ਸਾਡੇ ਵੀ ਸਾਰਿਆਂ ਦੇ, ਉੱਥੋਂ ਉਹਨਾਂ ਨੇ ਮਗਰ ਹੀ ਉਹ ਪੁਲਿਸ ਨਾਲ ਲੱਗੀ ਹੈ ਲਾਠੀ ਚਾਰਜ ਵਾਲੀ।
ਅੱਛਾ।
ਜਦੋਂ ਇਹ ਐਸਆਈ ਹੈ ਨਾ ਜਿਹੜਾ, ਇਹਨੇ ਜੀ ਉਦੋਂ ਹੀ ਕਹਿਤਾ ਹੁੰਦਾ, ਫੜ ਲਓ ਇਹਨਾਂ ਨੂੰ, ਬਸ। ਚੱਕਣ ਤਾਂ ਦਿੱਤੇ ਹੀ ਨਹੀਂ। ਅੱਛਾ। ਚੱਕਿਆ ਜਾਂਦਾ ਜੀ, ਜਮਾਂ ਮਸਲਾ ਹੱਲ।
ਅੱਛਾ, ਲੋਕ ਧਰਨਾ ਚੱਕਣ ਲੱਗੇ ਸੀ ਜੀ?
ਚੱਕ ਦਿੰਦੇ ਜੀ ਧਰਨਾ, ਹਾਂ।
ਚੱਕਣ ਲੱਗੇ ਸੀ, ਇਹਨਾਂ ਨੇ ਕੁੱਟਮਾਰ
ਲਿਆ ਇਹਨੂੰ।
ਨਹੀਂ, ਜਦੋਂ ਧਰਨਾ ਚੁਕਾਉਣ ਦੀ ਜਿਹੜੀ ਗੱਲ ਹੋਈ ਆ, ਉਹ ਕਿੰਨਾ ਬੰਦੇ ਨੇ ਆ ਕੇ ਫੈਸਲੇ ਦੇ ਵਿੱਚ ਗੱਲ ਕਰੀ ਵੀ ਤੁਸੀਂ ਚੱਕ ਲਓ?
ਅਫਸਰ ਹੀ ਸੀਗੇ, ਮੈਂ ਤਾਂ ਹੁਣ ਉਹਨਾਂ ਦਾ ਨਾਮ ਨਹੀਂ ਪੁਲਿਸ ਵਾਲੇ ਸੀਗੇ।
ਪੁਲਿਸ ਵਾਲੇ। ਉਹਨਾਂ ਦੇ ਕਹਿਣ ਦੇ ਉੱਤੇ ਫੈਸਲਾ ਹੋ ਗਿਆ ਸੀ?
ਹੋ ਗਿਆ ਸੀਗਾ ਜੀ, ਹਾਂ, ਅੰਗੂਠੇ ਗਾਠੇ ਲਾਤੇ ਸੀ ਅਸੀਂ ਸਾਰਿਆਂ ਨੇ।
ਅੱਛਾ, ਅੱਛਾ।
ਹਾਂ, ਵੀ ਅਸੀਂ ਧਰਨਾ ਚੁਕਾ ਦਿੰਦੇ ਹਾਂ ਕਹਿ ਕਹਾ ਕੇ। ਉਹਨਾਂ ਨੇ ਫਿਰ ਮਤਲਬ ਵੀ ਜਦੋਂ ਚੱਕਣ ਦੇ ਬਜਾਏ ਤੇ ਉਹ ਹਮਲਾ ਹੀ ਕਰਤਾ ਜੀ। ਫਿਰ ਮੰਡੀਰ ਮੂਹਰੇ ਸੀ ਜਿਹੜੇ ਬੰਦੇ ਸੀ ਸਾਡੇ, ਸਾਰੇ ਭੱਜ ਲਏ। ਭੱਜ ਕੇ ਇਹ ਗਾਹਾਂ ਜਾ ਕੇ ਜਦੋਂ ਪੁਲਿਸ ਉੱਤੇ ਚੜ੍ਹਨ ਲੱਗੀ, ਉੱਥੇ ਇੱਟਾਂ ਦੇ ਪਏ ਸੀ ਢੇਰ, ਉੱਥੇ ਹੋ ਗਏ ਉਹ। ਫਿਰ ਇਹ ਜੀ ਉਦੋਂ ਬਾਅਦ ਹਮਲਾ ਹੋ ਗਿਆ ਆਪਸ ਵਿੱਚ ਇਹਨਾਂ ਦਾ, ਬਸ ਐਂ ਹੋ ਗਿਆ, ਉਧਰੋਂ ਵੀ ਚੱਲਣ ਲੱਗ ਗਏ, ਉਧਰੋਂ ਵੀ ਚੱਲਣ ਲੱਗ ਗਏ।
ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ ਕਿ ਪਹਿਲਾਂ ਰੋੜੇ ਮਾਰੇ, ਫਿਰ ਇਹਨਾਂ ਨੂੰ ਅਰੈਸਟ ਕੀਤਾ, ਐਂ ਤਾਂ ਨਹੀਂ ਗਾ ਜੀ?
ਨਹੀਂ ਜੀ।
ਠੀਕ ਹੈ ਜੀ।
ਬਿਲਕੁਲ ਹੀ ਨਹੀਂ ਇਹ ਗੱਲ। ਪਹਿਲਾਂ
ਇੱਕ ਅਸੀਂ ਵੀਡੀਓ ਦੇਖ ਰਹੇ ਹਾਂ ਜੀ, ਉਹ ਵੀਡੀਓ ਦੇ ਵਿੱਚ ਜਿਹੜਾ ਇੱਕ ਪਰਸਨ ਆ, ਉਹ ਕਹਿ ਰਿਹਾ ਕਿ ਮੈਂ ਕੁਲਦੀਪ ਸਿੰਘ ਦਾ ਚਾਚਾ। ਹਾਂ। ਇਸ ਬੰਦੇ ਨੇ, ਕੁਲਦੀਪ ਸਿੰਘ ਨੇ, ਸਰਪੰਚ ਨੇ ਜੀ, ਸੁਣੋ ਪਹਿਲਾਂ ਮੇਰੀ ਗੱਲ ਸੁਣੋ। ਉਹ ਕਹਿੰਦੇ ਵੀ ਇਸ ਬੰਦੇ ਨੇ ਸਾਡੇ ਬੱਚਿਆਂ ਨੂੰ ਨਸ਼ੇ ਤੇ ਲਾਤਾ, ਨਸ਼ੇ ਦਾ ਕਾਰੋਬਾਰ ਕਰਦਾ, ਤੁਸੀਂ ਵੀ ਦੇਖੀ ਹੋਣੀ ਵੀਡੀਓ ਉਹ, ਇਹ ਬਹੁਤ ਗਲਤ ਬੰਦਾ। ਤੁਸੀਂ ਕਿਵੇਂ ਦੇਖਦੇ ਹੋ ਕੁਲਦੀਪ ਦੇ ਕਿਰਦਾਰ ਨੂੰ, ਕਿਵੇਂ ਦੇਖਦੇ ਹੋ?
ਬਿਲਕੁਲ ਗਲਤ ਗੱਲ ਹੈ। ਜਮਾਂ ਨਹੀਂ ਨਸ਼ਾ ਕਰਦਾ, ਇਸ ਗੱਲ ਦੀ ਗਵਾਹੀ ਦੇਣ ਨੂੰ ਤਿਆਰ ਹਾਂ। ਨਾ ਇਹ ਆਪ ਕਰਦਾ, ਨਾ ਇਹ ਬੱਚਿਆਂ ਤੋਂ ਕਰਾਉਂਦਾ। ਅਜੇ ਮਹੀਨੇ ਹੀ ਦੋ ਹੋਏ ਆ ਸਰਪੰਚ ਬਣੇ ਨੂੰ।
2 ਮਹੀਨਿਆਂ 'ਚ ਤੁਹਾਨੂੰ ਕਿਵੇਂ ਕੋਈ ਦੂਜੇ ਸਰਪੰਚਾਂ ਨਾਲੋਂ ਚੰਗਾ ਲੱਗਿਆ ਜੀ ਇਹ?
ਜਮਾਂ ਸਹੀ ਹੈ ਜੀ। ਹਾਂ ਜੀ, ਵਧੀਆ।
ਠੀਕ ਹੈ ਜੀ।
ਸਾਡੀ ਜੀ 2000 ਵਾਂਗੂ ਵੋਟ ਆ ਵਿਹੜੇ ਦੀ। 700 ਵੋਟ ਸਾਡੇ ਘਰਾਂ ਦੀ ਹੈ ਜਿਹੜੀ ਭੁਗਤ ਗਈ ਇਹਨੂੰ।
ਠੀਕ ਹੈ ਜੀ।
700 ਤੋਂ ਉੱਤੇ, 750 ਵੋਟ ਭੁਗਤੀ ਹੈ।
ਤਾਂ ਕਰਕੇ ਸਰਪੰਚ ਬਣਿਆ ਜੀ।
ਪੰਜਾਂ ਸਰਪੰਚਾਂ ਨੂੰ ਹਰਾ ਕੇ ਫਿਰ ਜਿੱਤਿਆ ਜੀ ਇਹ।
ਠੀਕ ਹੈ ਜੀ। ਕਿਤੇ ਇਹ ਤਾਂ ਨਹੀਂ ਵੀ ਤੁਸੀਂ ਕਹਿ ਰਹੇ ਹੋ ਕਿ 700 ਵੋਟ ਤਾਂ ਤੁਹਾਡੀ ਇਕੱਲਿਆਂ ਦੀ ਆ, ਤੇ ਕਿਤੇ ਇਹ ਹੁੰਦਾ ਹੋਵੇ ਵੀ ਤੁਸੀਂ ਇਕੱਲਿਆਂ ਨੇ ਉਹਨੂੰ ਸਰਪੰਚ ਬਣਾਤਾ ਤੇ ਦੂਜਾ, ਸੁਣੋ ਮੇਰੀ ਗੱਲ ਪਹਿਲਾਂ, ਸਵਾਲ ਤਾਂ ਪੂਰਾ ਹੋ ਲੈਣ ਦਿਓ, ਕਿ ਇਹ ਤਾਂ ਨਹੀਂ ਕਿ ਤੁਸੀਂ ਉਹਨਾਂ ਨੂੰ ਸਰਪੰਚ ਬਣਾਤਾ ਤੇ ਜਿਹੜੇ ਦੂਜੇ ਲੋਕ ਉਹਨੂੰ ਸਰਪੰਚ ਮੰਨਦੇ ਹੀ ਨਾ ਹੋਣ ਵੀ ਇਹਨੂੰ ਤਾਂ ਉਹਨਾਂ ਨੇ ਜਿਤਾਇਆ?
ਨਹੀਂ, ਨਹੀਂ, ਪਾਈਆਂ ਤਾਂ ਉਹਨਾਂ ਨੇ ਵੀ ਆ ਵੋਟਾਂ ਦੇ ਵਿੱਚ।
ਠੀਕ ਹੈ ਜੀ।
ਹਾਂ, ਵੋਟਾਂ ਉਹਨਾਂ ਨੇ ਵੀ ਪਾਈਆਂ।